ਸਤਵੇਂ ਪਾਤਸ਼ਾਹ ਗੁਰੂ ਹਰਿਰਾਇ ਸਾਹਿਬ ਜੀ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਜਿਨ੍ਹਾਂ ਨੇ ਸਾਧ ਸੰਗਤ ਜੀ ਸਤਾਰਾਂ ਸਾਲ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਗੁਰਮਤਿ ਦਾ ਪ੍ਰਚਾਰ ਕੀਤਾ। ਐਸੇ ਗਰੀਬ ਨਵਾਜ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਨੇ ਜੋ ਉਪਕਾਰ ਕੀਤੇ ਸ੍ਰੀ ਕੀਰਤਪੁਰ ਸਾਹਿਬ ਦੇ ਵਿੱਚ ਰਹਿ ਕੇ, ਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਔਰੰਗਜ਼ੇਬ ਜੀ, ਔਰੰਗਜ਼ੇਬ ਦਾ ਤੇ ਗੁਰੂ ਘਰ ਦਾ ਜਿਹੜਾ ਇਹ ਚੱਲਿਆ ਨਾ ਸੰਘਰਸ਼, ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ, ਫਿਰ ਸਾਹਿਬਜ਼ਾਦਿਆਂ ਦੀ ਸ਼ਹੀਦੀ, ਫਿਰ ਗੁਰੂ ਘਰ ਨਾਲ ਜੋ ਵੀ ਇਤਿਹਾਸ ਬਣਿਆ ਤੁਹਾਨੂੰ ਸਾਰਾ ਪਤਾ ਹੀ ਹੈ। ਇਹਦਾ ਮੁੱਢ ਕਦੋਂ ਬੱਝਾ ਸੀ? ਗੁਰੂ ਹਰਿਰਾਇ ਸਾਹਿਬ ਦੇ ਟਾਈਮ ਤੇ, ਕਿਉਂਕਿ ਗੁਰੂ ਹਰਿਰਾਇ ਸਾਹਿਬ ਦੇ ਟਾਈਮ ਤੇ ਔਰੰਗਜ਼ੇਬ ਬਾਦਸ਼ਾਹ ਬਣਿਆ ਸੀ ਆਪਣੇ ਭਰਾ ਦਾਰਾ ਸ਼ਿਕੋਹ ਨੂੰ ਕਤਲ ਕਰਕੇ। ਜਿਹੜਾ ਦਾਰਾ ਸ਼ਿਕੋਹ ਸੀ ਉਹ ਇੱਕ ਨੇਕ ਇਨਸਾਨ ਸੀ, ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਸੀ। ਔਰੰਗਜ਼ੇਬ ਚਾਹੁੰਦਾ ਸੀ ਮੈਂ ਬਾਦਸ਼ਾਹ ਬਣਾ, ਮੁਤੱਸਬੀ ਸੀ। ਉਹਨੇ ਆਪਣੇ ਭਰਾ ਨੂੰ ਸਾਈਡ ਕਰਨ ਵਾਸਤੇ ਸ਼ੇਰ ਦੀ ਮੁੱਛ ਦੇ ਵਾਲ ਬਰੀਕ ਕੁਤਰਾ ਕਰਕੇ ਚਾਵਲਾਂ 'ਚ ਪਾ ਕੇ ਆਪਣੇ ਵੱਡੇ ਭਰਾ ਨੂੰ ਖਵਾ ਦਿੱਤੇ ਸਨ। ਭਾਈ ਸੰਤੋਖ ਸਿੰਘ ਜੀ ਲਿਖਦੇ, ਸ਼ੇਰ ਮੂਛ ਕਤਰਾਏ ਕੈ ਚਾਵਰ ਮੈਂ ਪਾਈ। ਹੁਣ ਸ਼ੇਰ ਦੀ ਮੁੱਛ ਦੇ ਵਾਲ ਤਿੱਖੇ ਬੜੇ ਹੁੰਦੇ ਆ, ਜਿਹਦੇ ਅੰਦਰ ਚਲੇ ਜਾਣ ਮਿਹਦੇ ਦੇ ਬਹੁਤ ਨੁਕਸਾਨ ਕਰਦੇ ਆ। ਉਹ ਸਾਰਾ ਅੰਦਰ ਜਿਹੜਾ ਸੀ ਜ਼ਖਮੀ ਹੋ ਗਿਆ, ਕੋਈ ਡਾਕਟਰ ਵੈਦ ਹਕੀਮ ਇਲਾਜ ਨਾ ਕਰ ਸਕਿਆ। ਸਾਰੇ ਸਿਆਣੇ ਸਿਆਣੇ ਹਕੀਮ ਸੱਦੇ। ਸ਼ਾਹਜਹਾਨ ਬਾਦਸ਼ਾਹ ਸੀ ਉਦੋਂ, ਔਰੰਗਜ਼ੇਬ ਦਾ ਪਿਓ, ਦਾਰਾ ਸ਼ਿਕੋਹ ਦਾ ਪਿਓ। ਉਹਨੇ ਆਪਣੇ ਵੱਡੇ ਪੁੱਤਰ ਦੀ ਜਾਨ ਬਚਾਉਣ ਲਈ, ਕਿਉਂਕਿ ਆ ਜਿਹੜਾ ਦਿੱਲੀ ਦਾ ਲਾਲ ਕਿਲ੍ਹਾ ਹੈ ਦਾਰਾ ਸ਼ਿਕੋਹ ਨੇ ਬਣਾਇਆ, ਨਾਂ ਤੇ ਸ਼ਾਹਜਹਾਨ ਦਾ ਬੋਲਦੇ ਨੇ, ਪਰ ਸ਼ਾਹਜਹਾਨ ਤੇ ਉਦੋਂ ਬਾਰਾਂ ਸਾਲ ਆਗਰੇ ਬੈਠਾ ਰਿਹਾ ਸੀ। ਬਾਰਾਂ ਸਾਲ ਦਿੱਲੀ ਵਿੱਚ ਰਹਿ ਕੇ ਲਾਲ ਕਿਲ੍ਹਾ ਤਿਆਰ ਕਰਵਾਇਆ ਸੀ। ਉਹ ਦਾਰਾ ਸ਼ਿਕੋਹ ਜਦੋਂ ਮਰਨ ਕੰਢੇ ਪਹੁੰਚ ਗਿਆ, ਸ਼ਾਹਜਹਾਨ ਬਾਦਸ਼ਾਹ ਨੇ ਹਕੀਮਾਂ ਨੂੰ ਪੁੱਛਿਆ ਵੀ ਇਹਦੀ ਜਾਨ ਕਿਵੇਂ ਬਚ ਸਕਦੀ ਹੈ? ਉਹ ਕਹਿਣ ਲੱਗੇ ਇੱਕ ਤਰੀਕਾ ਹੈ ਵੀ ਡੇਢ ਪਾਈਆ ਦੀ ਹਰੜ ਤੇ ਮਾਸੇ ਦਾ ਲੌਂਗ ਹੋਵੇ ਤੇ ਇਹਦੀ ਜਾਨ ਬਚ ਸਕਦੀ ਹੈ। ਉਹਨਾਂ ਨੇ ਸਾਰੇ ਜਿੱਥੋਂ ਲੌਂਗ ਲੌਂਗ ਪੈਦਾ ਹੁੰਦੇ ਨੇ, ਜਿੱਥੇ ਹਰੜਾਂ ਪੈਦਾ ਹੁੰਦੀਆਂ ਨੇ, ਪੂਰੀ ਕੋਸ਼ਿਸ਼ ਕੀਤੀ ਵੀ ਨਾ ਐਡੀ ਹਰੜ ਮਿਲੇ, ਕਿਉਂਕਿ ਜਿਹੜੇ ਸਿਆਣੇ ਬਜ਼ੁਰਗ ਨੂੰ ਪਤਾ ਹੋਣਾ ਹਰੜ ਵੱਧ ਤੋਂ ਵੱਧ ਤੋਲੇ ਦੋ ਤੋਲੇ ਦੀ ਹੁੰਦੀ ਹੈ, ਐਡੀ ਵੱਡੀ ਹਰੜ ਲੱਭਣੀ ਔਖੀ ਹੈ। ਕਹਿੰਦੇ ਇਹ ਐਡੀ ਵੱਡੀ ਹਰੜ ਮਿਲੇ ਤੇ ਮਾਸੇ ਦਾ ਲੌਂਗ ਮਿਲੇ ਤਾਂ ਬੜੇ ਦੂਰ ਦੂਰ ਤਾਈਂ ਖੋਜ ਕੀਤੀ, ਨਾ ਉਹ ਹਰੜ ਮਿਲੀ ਨਾ ਲੌਂਗ ਮਿਲਿਆ। ਸ਼ਾਹਜਹਾਨ ਬਾਦਸ਼ਾਹ ਪਰੇਸ਼ਾਨ ਸੋਚਾਂ 'ਚ ਪਿਆ ਹੋਇਆ। ਇੱਕ ਗੁਰੂ ਕਾ ਸਿੱਖ ਬਾਣੀ ਪੜ੍ਹਨ ਵਾਲਾ ਸ਼ਾਹਜਹਾਨ ਕੋਲ ਨੌਕਰੀ ਕਰਦਾ ਸੀ। ਉਹਨੇ ਬਾਦਸ਼ਾਹ ਨੂੰ ਆਖਿਆ, ਬਾਦਸ਼ਾਹ ਸਲਾਮਤ, ਜੇ ਗਰੀਬ ਦੀ ਜਾਨ ਬਖਸ਼ੋ ਤਾਂ ਬੇਨਤੀ ਕਰਾਂ।
ਕਿਉਂਕਿ ਵੱਡੇ ਲੋਕਾਂ ਨਾਲ ਗੱਲ ਕਰਨੀ ਵੀ ਬੜੀ ਔਖੀ ਹੁੰਦੀ ਹੈ, ਡਰ ਹੁੰਦਾ ਪਤਾ ਨਹੀਂ ਕੀ ਕਹਿ ਦੇਣ, ਵੀ ਮੈਂ ਛੋਟਾ ਬੰਦਾ ਆ, ਪਰ ਮੈਂ ਤੁਹਾਨੂੰ ਬੇਨਤੀ ਕਰਾਂ, ਤੁਹਾਡੇ ਬੱਚੇ ਦੀ ਜਾਨ ਬਚ ਸਕਦੀ ਹੈ। ਕਹਿੰਦਾ ਕਿਵੇਂ? ਕਹਿੰਦਾ ਜਿਹੜੀ ਚੀਜ਼ ਕਿਤੋਂ ਨਹੀਂ ਨਾ ਮਿਲਦੀ, ਉਹ ਗੁਰੂ ਨਾਨਕ ਦੇ ਘਰ ਤੋਂ ਮਿਲ ਜਾਂਦੀ ਹੈ। ਆਖੋ ਸਤਿਨਾਮ। ਤੁਸੀਂ ਬਾਬੇ ਨਾਨਕ ਦੇ ਘਰ ਤੋਂ ਮੰਗੋ। ਇਸ ਵੇਲੇ ਗੁਰੂ ਹਰਿਰਾਏ ਸਾਹਿਬ ਬੈਠੇ ਨੇ ਕੀਰਤਪੁਰ ਸਾਹਿਬ, ਉਹਨਾਂ ਦੇ ਕੋਲ ਦਵਾਖਾਨਾ ਹੈ, ਉਹਨਾਂ ਨੂੰ ਬੇਨਤੀ ਕਰੋ। ਕਹਿੰਦੇ ਸ਼ਾਹਜਹਾਨ ਬਾਦਸ਼ਾਹ ਸੋਚਾਂ 'ਚ ਪੈ ਗਿਆ, ਕਹਿਣ ਲੱਗਾ ਮੈਂ ਤਾਂ ਗੁਰੂ ਹਰਗੋਬਿੰਦ ਸਾਹਿਬ ਨਾਲ ਚਾਰ ਲੜਾਈਆਂ ਲੜੀਆਂ ਨੇ, ਹੁਣ ਕਿਹੜੇ ਮੂੰਹ ਨਾਲ ਮੰਗਾਂਗਾ, ਉਹ ਮੈਨੂੰ ਦੇ ਦੇਣਗੇ? ਉਹ ਸਿੱਖ ਕਹਿਣ ਲੱਗਾ ਗੁਰੂ ਘਰ ਨਿਰਵੈਰ ਹੈ, ਸਤਿਗੁਰ ਅੰਦਰੋਂ ਨਿਰਵੈਰ ਹੈ, ਗੁਰੂ ਦਾ ਅੰਦਰੋਂ ਕਿਸੇ ਨਾਲ ਵੈਰ ਨਹੀਂ, ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ, ਉਹ ਤੇ ਸਾਰੀ ਦੁਨੀਆ ਦਾ ਭਲਾ ਮੰਗਣ ਵਾਲੇ ਨੇ, ਜਾ ਗੁਰੂ ਦੀ ਸ਼ਰਨ। ਸ਼ਾਹਜਹਾਨ ਨੇ ਆਪਣੇ ਮੰਤਰੀ, ਵੱਡੇ ਵੱਡੇ ਬੰਦੇ, ਬੜੇ ਸੋਹਣੇ ਹਾਥੀ ਘੋੜੇ, ਸ਼ਸਤਰ ਬਸਤਰ ਤੋਹਫੇ ਦੇ ਕੇ ਭੇਜੇ ਸਨ ਕਿ ਗੁਰੂ ਸਾਹਿਬ, ਗੁਰੂ ਹਰਿਰਾਏ ਸਾਹਿਬ ਜੀ, ਮੇਰੇ ਬੱਚੇ ਦੀ ਜਾਨ ਬਚ ਸਕਦੀ ਜੇ ਤੁਸੀਂ ਇੱਕ ਡੇਢ ਪਾ ਦੀ ਹਰੜ ਤੇ ਇੱਕ ਲੌਂਗ ਵੱਡਾ ਉਹ ਦੇ ਦਿਓ, ਕਿਉਂਕਿ ਉਹ ਦਵਾਈ ਕਿਤੋਂ ਮਿਲ ਨਹੀਂ ਰਹੀ। ਗੁਰੂ ਸਾਹਿਬ ਕੋਲ ਬੜੇ ਕਮਾਲ ਦੀਆਂ ਮੈਡੀਸਨ ਸਨ। ਸ੍ਰੀ ਕੀਰਤਪੁਰ ਸਾਹਿਬ ਬਹੁਤ ਵੱਡਾ ਦਵਾਖਾਨਾ ਸੀਗਾ, ਹਰ ਤਰ੍ਹਾਂ ਦੀ ਯੂਨਾਨ ਦੀ ਵੀ ਤੇ ਆਯੁਰਵੇਦ ਦੀ ਵੀ ਹਰ ਤਰ੍ਹਾਂ ਦੀ ਦਵਾਈ ਸਤਿਗੁਰੂ ਜੀ ਨੇ ਰੱਖੀ ਹੋਈ ਸੀ। ਉਸੇ ਵੇਲੇ ਭਾਈ ਬਹਿਲੋ ਖਜ਼ਾਨਚੀ ਨੂੰ ਗੁਰੂ ਹਰਿਰਾਏ ਸਾਹਿਬ ਕਹਿੰਦੇ ਜਾ ਖਜ਼ਾਨੇ ਵਿੱਚੋਂ ਡੇਢ ਪਾ ਦੀ ਹਰੜ ਤੇ ਮਾਸੇ ਦਾ ਲੌਂਗ ਲੈ ਕੇ ਆ। ਇੱਕ ਸਾਧ ਸੰਗਤ ਜੀ ਗੱਜ ਮੋਤੀ ਹੁੰਦਾ, ਗੱਜ ਮੈਨੇ ਹਾਥੀ, ਹਾਥੀ ਦੇ ਸਿਰ ਚੋਂ ਨਿਕਲਦਾ ਮੋਤੀ। ਤੁਸੀਂ ਕਹਾਵਤ ਸੁਣੀ ਹੋਣੀ, ਹਾਥੀ ਜਿਉਂਦਾ ਲੱਖ ਦਾ ਤੇ ਮਰਿਆ ਸਵਾ ਲੱਖ ਦਾ। ਹੁਣ ਜਿਹੜਾ ਜਿਉਂਦਾ ਲੱਖ ਦਾ, ਸਵਾ ਲੱਖ ਦਾ ਮਰਿਆ ਕਿਵੇਂ ਹੋ ਜਾਂਦਾ? ਉਹ ਇਉਂ ਹੁੰਦਾ ਵੀ ਉਹਦੇ ਜਿਹੜੇ ਸਰੀਰ ਦੇ ਪਾਰਟਸ ਨੇ ਨਾ, ਉਹਦੇ ਦੰਦ, ਉਹਦੀਆਂ ਹੱਡੀਆਂ, ਉਹ ਬਹੁਤ ਮਹਿੰਗੀਆਂ ਵਿਕਦੀਆਂ, ਉਹਦੇ ਬੜੀਆਂ ਚੀਜ਼ਾਂ ਬਣਦੀਆਂ ਨੇ, ਐਵੇਂ ਨਹੀਂ ਸੁੱਟ ਦਿੰਦੇ ਹਾਥੀ ਦੀਆਂ ਹੱਡੀਆਂ। ਉਹ ਸਾਰੀਆਂ ਹੀ ਉਹਦੇ ਵਿੱਚ ਕੋਈ ਕੋਈ ਚੀਜ਼ ਬਣਾਉਂਦਾ ਹੈ, ਕੋਈ ਕੋਈ ਚੀਜ਼ ਬਣਾਉਂਦਾ ਹੈ, ਕਲਾਕ੍ਰਿਤੀਆਂ ਬਣਦੀਆਂ ਨੇ। ਤੇ ਕੋਈ ਹਾਥੀ ਲੱਖਾਂ ਵਿੱਚੋਂ ਐਸਾ ਵੀ ਹੁੰਦਾ ਹੈ ਜਿਹਦੇ ਬਿਲਕੁਲ ਮੱਥੇ ਦੇ ਵਿਚਕਾਰ ਇੱਕ ਮੋਤੀ ਹੁੰਦਾ, ਸਾਰੇ ਹਾਥੀਆਂ ਦੇ ਵਿੱਚੋਂ ਨਿਕਲਦਾ ਨਹੀਂ ਉਹ। ਹਜ਼ਾਰਾਂ ਲੱਖਾਂ ਹਾਥੀਆਂ ਦੇ ਪਿੱਛੇ ਕੋਈ ਹਾਥੀ ਹੁੰਦਾ ਹੈ, ਉਹਦੇ ਸਿਰ ਚੋਂ ਮੋਤੀ ਨਿਕਲਦਾ, ਉਹਨੂੰ ਗਜ ਮੋਤੀ ਕਹਿੰਦੇ ਆ। ਬਾਦਸ਼ਾਹ ਨੇ ਚਿੱਠੀ 'ਚ ਇਹ ਵੀ ਲਿਖਿਆ ਸੀ ਵੀ ਗੁਰੂ ਜੀ ਦੋ ਚੀਜ਼ਾਂ ਤੇ ਮੇਰੇ ਬੱਚੇ ਦੀ ਜਾਨ ਬਚਾਉਣ ਲਈ ਚਾਹੀਦੀਆਂ ਹੀ ਨੇ, ਜੇ ਕਿਤੇ ਤੁਹਾਡੇ ਕੋਲ ਗਜ ਮੋਤੀ ਹੋਵੇ ਨਾ, ਮੈਂ ਦੇਖਣਾ ਚਾਹੁੰਦਾ, ਵਾਪਸ ਕਰ ਦਿਆਂਗਾ ਦੇਖ ਕੇ। ਹਿੰਦੁਸਤਾਨ ਦਾ ਬਾਦਸ਼ਾਹ, ਉਹਨੂੰ ਉਹ ਦਰਸ਼ਨ ਨਹੀਂ ਸੀ ਹੋਏ ਉਸ ਚੀਜ਼ ਦੇ। ਮਹਾਰਾਜ ਕਹਿੰਦੇ ਗਜ ਮੋਤੀ ਵੀ ਲੈ ਆਵੀਂ। ਉਹ ਤਿੰਨੇ ਚੀਜ਼ਾਂ ਦਿੱਤੀਆਂ ਸੀ। ਉਹ ਜਿਹੜੀ ਹਰੜ ਸੀ ਉਹਨੂੰ ਸੱਜੇ ਹੱਥ ਵਿੱਚ ਤੇ ਲੌਂਗ ਨੂੰ ਖੱਬੇ ਹੱਥ 'ਚ ਲੈ ਕੇ ਅੱਧਾ ਘੰਟਾ ਕਹਿੰਦੇ ਏਦਾਂ ਮੁੱਠੀ ਮੀਚਣੀ ਸੀ ਤੇ ਅੰਦਰ ਜਿੱਥੇ ਜਿੱਥੇ ਉਹ ਸ਼ੇਰ ਦੀ ਮੁੱਛ ਦੇ ਵਾਲ ਸਨ ਨਾ, ਉੱਥੋਂ ਉੱਠ ਕੇ ਤੇ ਉਹ ਬਾਹਰ ਨਿਕਲ ਜਾਂਦੇ ਸੀ।
ਤੇ ਦਾਰਾ ਸ਼ਿਕੋਹ ਰਾਜੀ ਹੋ ਗਿਆ ਸੀ। ਠੀਕ ਹੋ ਕੇ ਗੁਰੂ ਹਰਿਰਾਏ ਸਾਹਿਬ ਦੇ ਦਰਸ਼ਨ ਕਰਨ ਲਈ ਕੀਰਤਪੁਰ ਸਾਹਿਬ ਆਇਆ ਸੀ। ਸਵਾ ਮਹੀਨਾ ਇੱਥੇ ਰਿਹਾ ਸੀ, ਗੁਰੂ ਕੀ ਬਾਣੀ ਸੁਣਿਆ ਕਰਦਾ ਸੀ। ਆਸਾ ਦੀ ਵਾਰ ਦਾ ਕੀਰਤਨ ਸੁਣ ਰਿਹਾ ਸੀ। ਇੱਕ ਦਿਨ ਪੰਕਤੀ ਆਈ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਇਹ ਆਸਾ ਦੀ ਵਾਰ ਦੀ ਪੰਕਤੀ ਸੁਣ ਕੇ ਕਹਿਣ ਲੱਗਾ, ਮਹਾਰਾਜ ਇਹਦੀ ਮੈਨੂੰ ਸਮਝ ਨਹੀਂ ਆਈ। ਕਹਿੰਦੇ ਮਹਾਰਾਜ ਕਹਿੰਦੇ ਕੀ ਗੱਲ? ਕਹਿੰਦਾ ਜੀ ਵੀ ਬਾਦਸ਼ਾਹ ਘਾਹ ਖਾਏਗਾ? ਬਾਦਸ਼ਾਹ ਘਾਹ ਖਾ ਸਕਦਾ? ਘਾਹ ਤਾਂ ਮੱਝਾਂ ਗਾਵਾਂ ਖਾਂਦੀਆਂ ਨੇ, ਬਾਦਸ਼ਾਹ ਨੂੰ ਘਾਹ ਖਾਣ ਦੀ ਕੀ ਲੋੜ ਹੈ? ਕਹਿੰਦੇ ਬਾਦਸ਼ਾਹ ਭੀਖ ਮੰਗੇ ਤੇ ਫਿਰ ਉਹਨੂੰ ਭੀਖ ਮਿਲੇ ਵੀ ਨਾ, ਇਹ ਵੀ ਬੜੀ ਮਾਰੇ ਬਾਦਸ਼ਾਹ ਦਾ ਮੂੰਹ ਤੋਂ ਮਾੜੀ ਜਿਹੀ ਗੱਲ ਕੱਢੇ ਤੇ ਦੁਨੀਆ ਸਭ ਕੁਝ ਲਿਆ ਕੇ ਰੱਖ ਦਿੰਦੀ ਵੀ ਬਾਦਸ਼ਾਹ ਦਾ ਹੁਕਮ, ਪਰ ਬਾਦਸ਼ਾਹ ਨੂੰ ਭੀਖ ਨਹੀਂ ਮਿਲਦੀ। ਸਤਿਗੁਰੂ ਕਹਿਣ ਲੱਗੇ, ਦਾਰਾ ਸ਼ਿਕੋਹ ਏਦਾਂ ਸਮਝ ਨਹੀਂ ਆਣੀ, ਜਦੋਂ ਹੱਡੀ ਬੀਤੇਗੀ ਪਤਾ ਲੱਗ ਜਾਏਗਾ। ਸੁਭਾਵਿਕ ਹੀ ਬਚਨ ਹੋ ਗਿਆ। ਜਦੋਂ ਔਰੰਗਜ਼ੇਬ ਨੇ ਕੈਦ ਕਰ ਲਿਆ, ਹਾਥੀ ਤੇ ਬੰਨ੍ਹ ਕੇ ਲੈ ਤੁਰੇ, ਕੈਦੀ ਬਣਿਆ ਹੋਇਆ, ਨਾ ਰੋਟੀ ਨਾ ਪਾਣੀ, ਭੁੱਖਾ ਪਿਆਸਾ। ਸਿਪਾਹੀਆਂ ਨੂੰ ਕਹਿੰਦਾ ਦਾਰਾ ਸ਼ਿਕੋਹ ਕਹਿੰਦਾ, ਮੈਨੂੰ ਰੱਬ ਦੇ ਵਾਸਤੇ, ਖੁਦਾ ਦੇ ਵਾਸਤੇ, ਅੱਲਾ ਦੇ ਵਾਸਤੇ ਖਾਣ ਨੂੰ ਦਿਓ। ਉਹ ਕਹਿੰਦੇ ਜੇ ਤੈਨੂੰ ਖਾਣ ਨੂੰ ਦਿਆਂਗੇ ਸਾਡੀ ਨੌਕਰੀ ਜਾਏਗੀ, ਹੁਕਮ ਬੜਾ ਸਖਤ ਹੈ। ਹਾਂ, ਹਾਥੀ ਤੋਂ ਪਿਸ਼ਾਬ ਦੇ ਬਹਾਨੇ ਥੱਲੇ ਉਤਾਰਦੇ ਹਾਂ, ਆਹ ਛੋਲਿਆਂ ਦਾ, ਹਰੇ ਛੋਲੀਏ ਦਾ ਖੇਤ ਹੈ, ਇਹਦੇ ਵਿੱਚ ਤੂੰ ਮੂੰਹ ਮਾਰ ਲੈ। ਏਦਾਂ ਬਾਹਾਂ ਪਿੱਛੇ ਬੰਨੀਆਂ ਸੀਗੀਆਂ, ਥੱਲੇ ਹੋਇਆ ਪਿਸ਼ਾਬ ਦੇ ਬਹਾਨੇ ਫਟਾਫਟ ਦੋ ਚਾਰ ਬੂਟੇ ਮੂੰਹ 'ਚ ਪਾ ਕੇ ਚੱਬ ਗਿਆ। ਪੰਕਤੀ ਯਾਦ ਆ ਗਈ, ਨਦਰ ਉਪੱਠੀ ਜੇ ਕਰੇ, ਉਹ ਵਾਹਿਗੁਰੂ ਪੁੱਠੀ ਨਿਗਾਹ ਕਰ ਦਵੇ, ਸੁਲਤਾਨਾ ਬਾਦਸ਼ਾਹ ਰਾਜਿਆਂ ਮਹਾਰਾਜਿਆਂ ਨੂੰ ਘਾਹ ਖਾਣਾ ਪੈਂਦਾ, ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ, ਉਹ ਬਾਦਸ਼ਾਹ ਭੀਖ ਮੰਗਣ। ਸਾਹਮਣੇ ਇੱਕ ਬੁੱਢੀ ਦਾ ਘਰ ਸੀ, ਕਹਿੰਦੇ ਉਹਨੂੰ ਤਰਲਾ ਕੀਤਾ, ਮਾਈ ਰੋਟੀ ਦੇ ਦੇ। ਉਹਨੇ ਬੂਹਾ ਹੀ ਬੰਦ ਕਰ ਲਿਆ, ਕਹਿੰਦੀ ਤੈਨੂੰ ਰੋਟੀ ਦੇ ਕੇ ਆਪਣੇ ਬੱਚੇ ਮਰਵਾਵਾਂ। ਦਰ ਮੰਗਣ ਭਿੱਖ ਨਾ ਪਾਏਂਦਾ, ਭੀਖ ਨਹੀਂ ਮਿਲਦੀ। ਇਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਐਸੇ ਦੀਨ ਦਿਆਲ ਸਤਿਗੁਰੂ, ਉਹਨਾਂ ਦਾ ਸਾਧ ਸੰਗਤ ਜੀ ਅੱਜ ਗੁਰਤਾ ਗੱਦੀ ਉਹ ਵੀ ਆਪਾਂ ਮਨਾ ਰਹੇ ਹਾਂ। ਬੜੀ ਬੇਅੰਤ ਕਿਰਪਾ ਦੇ ਮਹਾਸਾਗਰ ਸਨ। ਇੱਕ ਬਚਨ ਆਉਂਦਾ ਇਤਿਹਾਸ ਵਿੱਚ ਕਿ ਸ੍ਰੀ ਗੋਬਿੰਦ ਸ੍ਰੀ ਕੀਰਤਪੁਰ ਸਾਹਿਬ ਇੱਕ ਬਹੁਤ ਗਰੀਬਣੀ ਮਾਈ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਇੱਕ ਟਾਈਮ ਦੀ ਰੋਟੀ ਖਾ ਲੈਂਦੀ, ਇੱਕ ਟਾਈਮ ਭੁੱਖੀ ਸੌਂ ਜਾਂਦੀ। ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਣੇ, ਝਾੜੂ ਪੋਚਾ ਕਰਨਾ, ਕਿਸੇ ਦਾ ਪੀਸਣਾ ਪੀਸ ਦੇਣਾ, ਤੇ ਉਹ ਕੰਮ ਕਰਕੇ ਗਰੀਬਣੀ ਆਪਣਾ ਗੁਜ਼ਾਰਾ ਕਰਦੀ ਸੀ। ਪਰ ਮਨ 'ਚ ਸ਼ਰਧਾ ਪੈਦਾ ਹੋ ਗਈ ਵੀ ਮੈਂ ਗੁਰੂ ਸਾਹਿਬ ਨੂੰ ਪ੍ਰਸ਼ਾਦਾ ਛਕਾਵਾਂ, ਗੁਰੂ ਹਰਿਰਾਏ ਸਾਹਿਬ ਨੂੰ ਲੰਗਰ ਛਕਾਵਾਂ, ਪਰ ਪੈਸਾ ਕੋਈ ਨਹੀਂ, ਲੰਗਰ ਕਿੱਥੋਂ ਛਕਾਣਾ, ਗਰੀਬੀ ਬਹੁਤ ਸੀ। ਅਖੀਰ ਦੋ ਚਾਰ ਦਿਨ ਕਰੜੀ ਮਿਹਨਤ ਕੀਤੀ, ਦੋ ਚਾਰ ਦਿਨ ਦੀ ਮਿਹਨਤ ਤੋਂ ਬਾਅਦ ਸਿਰਫ ਦੋ ਰੋਟੀਆਂ ਜਿੰਨਾ ਆਟਾ ਜੁੜਿਆ। ਦੋ ਰੋਟੀਆਂ ਜਿੰਨਾ ਆਟਾ ਲੈ ਕੇ, ਥੋੜ੍ਹਾ ਜਿਹਾ ਚਮਚਾ ਘਿਓ ਲੈ ਕੇ, ਥੋੜ੍ਹਾ ਜਿਹਾ ਲੂਣ ਲੈ ਕੇ ਦੋ ਪਰੌਂਠੀਆਂ ਹੀ ਬਣਾਈਆਂ, ਨਾ ਕੋਈ ਸਬਜ਼ੀ ਨਾ ਕੋਈ ਅਚਾਰ। ਲੂਣ ਵਾਲੀਆਂ ਪਰੌਂਠੀਆਂ ਬਣਾ ਕੇ ਕੱਪੜੇ 'ਚ ਲਪੇਟ ਲਈਆਂ ਤੇ ਚਲੋ ਗੁਰੂ ਸਾਹਿਬ ਨੂੰ ਭੇਟਾ ਕਰਾਂਗੀ, ਛਕ ਲੈਣਗੇ। ਤੁਰ ਪਈ, ਘਰੋਂ ਤੁਰੀ ਤੇ ਸਾਹਮਣੇ ਗੁਰੂ ਹਰਿਰਾਏ ਸਾਹਿਬ ਬਾਈ ਸੌ ਘੋੜ ਸਵਾਰਾਂ ਨਾਲ ਨਗਾਰੇ ਨਿਸ਼ਾਨ ਲੈ ਕੇ ਸ਼ਿਕਾਰ ਨੂੰ ਚੱਲ ਪਏ। ਸਤਿਗੁਰੂ ਜੀ ਗਲੀ 'ਚ ਆਉਂਦੇ ਵੇਖੇ, ਫਿਰ ਮੱਥੇ ਤੇ ਹੱਥ ਮਾਰਿਆ, ਮੇਰੀ ਗਰੀਬਣੀ ਦੀ ਕਿਸਮਤ ਇੰਨੀ ਚੰਗੀ ਕੋਈ ਨਹੀਂ ਕਿ ਮੈਂ ਪਾਤਸ਼ਾਹ ਨੂੰ ਰੋਟੀ ਖਵਾ ਸਕਾਂ। ਮੈਂ ਜੇ ਕਿਤੇ ਉੱਥੇ ਬੈਠੇ ਹੁੰਦੇ ਤੇ ਮੈਂ ਜਾ ਕੇ ਰੋਟੀ ਦੇ ਦਿੰਦੀ, ਹੁਣ ਇਹ ਚੱਲੇ ਨੇ ਤਾਂ ਮੇਰੀ ਰੋਟੀ ਖਾਣੀ ਕਿੱਥੇ ਇਹਨਾਂ ਨੇ, ਇਹ ਤਾਂ ਸ਼ਿਕਾਰ ਨੂੰ ਜਾ ਰਹੇ ਨੇ। ਗੁਰੂ ਸਾਹਿਬ ਫੌਜਾਂ ਸਮੇਤ ਘੋੜੇ ਦਗੜ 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 ਕਰਦੇ ਜਦੋਂ ਐਨ ਮਾਈ ਗਲੀ ਦੇ ਸਾਈਡ ਤੇ ਹੋ ਕੇ ਖਲੋ ਗਈ, ਜਦੋਂ ਉਹਦੇ ਬਰਾਬਰ ਆਏ ਤੇ ਘੋੜਾ ਰੋਕ ਲਿਆ। ਬਰਾਬਰ ਆ ਕੇ ਭਾਈ ਸਾਹਿਬ ਸੰਤੋਖ ਸਿੰਘ ਜੀ ਲਿਖਦੇ ਨੇ, ਫੇਰ ਤੁਰੰਗ ਨਿਕਟ ਤਿਸ ਗਮਨੇ, ਘੋੜਾ ਘੁਮਾ ਕੇ ਮਾਈ ਦੇ ਕੋਲ ਗਏ। ਅੰਤਰਜਾਮੀ ਕਰਿਓ ਉਚਾਰ, ਅੰਤਰਜਾਮੀ ਪਾਤਸ਼ਾਹ ਬੋਲੇ, ਹਮਕੋ ਛੁਦਾ ਲਗੀ ਦਿਓ ਮਾਈ, ਸਾਨੂੰ ਭੁੱਖ ਲੱਗੀ ਹੈ ਮਾਤਾ, ਦੋ ਪ੍ਰਸ਼ਾਦੇ ਜੇ ਤੇਰੇ ਕੋਲ ਹਨ ਤੇ ਸਾਨੂੰ ਦੇ ਦੇ, ਤਿਆਰ ਆਹਾਰ ਜੋ ਤੈਂ ਕਰਤਾਰ। ਮਾਈ ਪ੍ਰੇਮ ਦੀ ਮੂਰਤੀ ਬਣ ਗਈ, ਅੱਖਾਂ 'ਚ ਹੰਝੂ ਆ ਗਏ, ਕੰਬਦੇ ਹੱਥਾਂ ਨਾਲ ਪ੍ਰਸ਼ਾਦਾ ਫੜਾਇਆ, ਘੋੜੇ ਤੇ ਚੜ੍ਹੇ ਹੋਏ ਨਾ ਹੱਥ ਧੋਏ ਨਾ ਪੈਰੋਂ ਜੋੜਾ ਲਾਹਿਆ, ਤੇ ਉਦਾਂ ਹੀ ਸੁੱਕੀਆਂ ਰੋਟੀਆਂ ਲੂਣ ਵਾਲੀਆਂ ਚੱਬ ਗਏ ਪਾਤਸ਼ਾਹ। ਮਾਈ ਵੱਲ ਮਿਹਰ ਦੀ ਦ੍ਰਿਸ਼ਟੀ ਕਰਕੇ ਨਜ਼ਰ ਨਜ਼ਰ ਨਿਹਾਲ ਕਰ ਗਏ, ਸ਼ਿਕਾਰ ਨੂੰ ਅੱਗੇ ਚਲੇ ਗਏ। ਜਦੋਂ ਗੁਰੂ ਹਰਿਰਾਏ ਸਾਹਿਬ ਅੱਗੇ ਮਾਈ ਦਾ ਪ੍ਰਸ਼ਾਦਾ ਛਕ ਕੇ ਤੁਰੇ, ਮੇਰੇ ਵਰਗੇ ਵੀ ਨਾਲ ਹੀ ਹੁੰਦੇ ਨੇ ਸਿੱਖ, ਸੋਚਾਂ 'ਚ ਪੈ ਗਏ। ਕਹਿੰਦੇ ਵੇਖੋ ਕਿੱਡੀ ਮਾੜੀ ਗੱਲ ਹੈ ਵੀ ਗੁਰੂ ਸਾਹਿਬ ਨੂੰ ਭੁੱਖ ਲੱਗ ਗਈ ਤੇ ਗੁਰੂ ਸਾਹਿਬ ਨੂੰ ਰੋਟੀ ਇੱਕ ਬੁੱਢੜੀ ਕੋਲੋਂ ਮੰਗ ਕੇ ਖਾਣੀ ਪਈ। ਨਾ ਪਤਾ ਨਹੀਂ ਬੁੱਢੀ ਇਸ਼ਨਾਨ ਕੀਤਾ, ਨਾ ਉਹਨੇ ਪਤਾ ਨਹੀਂ ਕੱਪੜੇ ਧੋਏ, ਨਾ ਉਹਨੇ ਪਤਾ ਨਹੀਂ ਸੁੱਚਮ ਨਾਲ ਲੰਗਰ ਬਣਾਇਆ, ਤੇ ਮਹਾਰਾਜ ਨੇ ਵੀ ਹੱਥ ਨਹੀਂ ਧੋਏ, ਜੋੜਾ ਨਹੀਂ ਲਾਹਿਆ ਤੇ ਭੁੱਖੇ। ਆਪਾਂ ਕੱਲ੍ਹ ਨੂੰ ਏਦਾਂ ਕਰਨਾ ਵੀ ਜਦੋਂ ਗੁਰੂ ਸਾਹਿਬ ਜਾਇਆ ਕਰਨਗੇ ਲੰਗਰ ਨਾਲ ਲੈ ਕੇ ਜਾਇਆ ਕਰਨਾ, ਤਾਂ ਕਿ ਸਾਡੇ ਗੁਰੂ ਨੂੰ ਕਿਸੇ ਹੋਰ ਕੋਲੋਂ ਮੰਗਣਾ ਨਾ ਪਵੇ। ਸਿੱਖਾਂ ਨੇ ਗੜਵਿਆਂ 'ਚ ਪਾਣੀ ਲੈ ਲਿਆ, ਵਧੀਆ ਸੋਹਣੇ ਪਦਾਰਥ, ਸੋਹਣੀਆਂ ਸਬਜ਼ੀਆਂ, ਦਾਲਾਂ, ਖੀਰਾਂ, ਕੜਾਹ, ਵਧੀਆ ਲੰਗਰ ਬਣਾ ਕੇ ਘੋੜੇ ਤੇ ਲੈ ਕੇ ਤੁਰ ਪਏ। ਜਦੋਂ ਮਹਾਰਾਜ ਬਾਹਰ ਗਏ ਤੇ ਮਹਾਰਾਜ ਦਾ ਘੋੜਾ ਰੋਕ ਕੇ ਕਹਿੰਦੇ, ਸੱਚੇ ਪਾਤਸ਼ਾਹ ਲੰਗਰ ਛਕ ਲਓ, ਹੱਥ ਧੋ ਲਓ ਮਹਾਰਾਜ ਲੰਗਰ ਛਕ ਲਓ। ਮਹਾਰਾਜ ਬੜੀ ਹੈਰਾਨੀ ਨਾਲ ਵੇਖਦੇ, ਕਹਿੰਦੇ ਕੀ ਗੱਲ ਬਈ? ਸ੍ਰੀ ਸਤਿਗੁਰ ਹਰ ਖਾਏ ਬਖਾਨਿਓ, ਬੋਲੇ ਛੇਵੇਂ ਸੱਤਵੇਂ ਪਾਤਸ਼ਾਹ, ਬੇਮਰਯਾਦ ਆਹਾਰ ਤਿਆਰ। ਕਹਿੰਦੇ ਇਹ ਮਰਯਾਦਾ ਵਾਲਾ ਲੰਗਰ ਨਹੀਂ ਹੈ ਤੁਹਾਡਾ, ਚੜੇ ਜਾਤ ਅਬ ਘੋੜੇ ਉੱਪਰ, ਕੌਣ ਸਮਿਓ ਤੁਮ ਕਰਿਓ ਵਿਚਾਰ। ਅਸੀਂ ਘੋੜੇ ਤੇ ਜਾ ਰਹੇ ਹਾਂ, ਇੱਕ ਰੋਟੀ ਖਾਣ ਦਾ ਟਾਈਮ ਹੈ, ਪ੍ਰਸ਼ਾਦੇ ਦਾ ਟਾਈਮ ਹੈ। ਸੁਚ ਜੁਤ ਹੋਏ ਪੁਨੀਤ ਅਸਨ ਜਬ ਉਚਿਤ ਅਚਨ ਕੇ ਤਬ ਨਿਰਧਾਰ। ਪਵਿੱਤਰਤਾ ਨਾਲ ਸੁੱਚੇ ਨਾਲ ਲੰਗਰ ਬਣਿਆ ਹੋਵੇ, ਹੱਥ ਪੈਰ ਧੋਤੇ ਹੋਣ, ਇਸ਼ਨਾਨ ਕੀਤਾ ਹੋਵੇ, ਜਗ੍ਹਾ ਤੇ ਚੌਂਕੀ ਤੇ ਬਹਿ ਕੇ ਬੜੇ ਤਰੀਕੇ ਨਾਲ ਲੰਗਰ ਛਕੀਦਾ ਕਿ ਘੋੜੇ ਤੇ ਲੰਗਰ ਛਕੀਦਾ। ਉਹ ਵਿਚਾਰੇ ਫੇਰ ਹੈਰਾਨ ਵੀ ਕੱਲ੍ਹ ਦੇ ਮਾਈ ਕੋਲੋਂ ਰੋਟੀਆਂ ਮੰਗ ਕੇ ਲਈਆਂ, ਨਾ ਹੱਥ ਧੋਏ ਨਾ ਜੋੜੇ ਪੈਰਾਂ ਚੋਂ ਲਾਹੇ, ਤੇ ਬਿਨਾਂ ਸਬਜ਼ੀ ਦੇ ਬਿਨਾਂ ਦਾਲ ਦੇ ਫਟਾਫਟ ਉੱਦਾਂ ਹੀ ਰੋਟੀਆਂ ਚੱਬ ਗਏ ਸੁੱਕੀਆਂ। ਤੇ ਸਾਡੀ ਤੇ ਇੰਨੀ ਵਧੀਆ ਸੁੱਚਮ ਨਾਲ ਬਣੀ, ਉਹਨੂੰ ਕਹਿੰਦੇ ਵੀ ਮਰਿਆਦਾ ਅਨੁਸਾਰ ਨਹੀਂ। ਉੱਥੇ ਤਾਂ ਨਹੀਂ ਬੋਲੇ। ਜਦੋਂ ਪਾਤਸ਼ਾਹ ਆ ਕੇ ਬੈਠ ਗਏ ਨਾ, ਦੀਵਾਨ ਦੀ ਸਮਾਪਤੀ ਹੋਣ ਲੱਗੀ, ਕਹਿਣ ਲੱਗੇ ਗਰੀਬ ਨਵਾਜ਼ ਇੱਕ ਸਵਾਲ ਪੁੱਛਣਾ। ਮਹਾਰਾਜ ਕਹਿੰਦੇ ਪੁੱਛੋ। ਕਹਿੰਦੇ ਮਹਾਰਾਜ ਆਪ ਜੀ ਘੋੜੇ ਤੇ ਚੜ੍ਹ ਕੇ ਜਾ ਰਹੇ ਸੀ, ਇੱਕਦਮ ਘੋੜਾ ਫੇਰ ਕੇ ਤੁਸੀਂ ਬੁੱਢੜੀ ਮਾਈ ਕੋਲ ਜਾ ਕੇ ਰੋਟੀਆਂ ਮੰਗੀਆਂ, ਮੈਨੂੰ ਭੁੱਖ ਲੱਗੀ ਮਾਈ ਰੋਟੀ ਦੇ ਦੇ। ਤੇ ਉਹ ਮਾਈ ਨੇ ਪਤਾ ਨਹੀਂ ਸੁੱਚੇ ਹੱਥਾਂ ਨਾਲ ਬਣਾਈ ਸੀ ਕਿ ਨਹਾਤੀ ਸੀ ਕਿ ਧੋਤੀ ਸੀ ਕਿ ਨਹੀਂ ਸੀ, ਕੱਪੜੇ ਉਹਦੇ ਮੈਲੇ ਜਿਹੇ ਲੱਗਦੇ ਸਨ, ਗਰੀਬਣੀ ਜੀ ਉਹ, ਉਹਦਾ ਕੱਪੜਾ ਵੀ ਜਿਹੜਾ ਰੋਟੀਆਂ ਲਪੇਟਿਆਂ ਨਾਲ ਪਾਉਣਾ ਸੀ ਉਹ ਵੀ ਦੱਸਦਾ ਪਿਆ ਸੀ ਵੀ ਗਰੀਬ ਘਰ ਦੀ ਹੈ। ਤੁਸੀਂ ਮਹਾਰਾਜ ਹੱਥ ਵੀ ਨਹੀਂ ਧੋਏ, ਜੁੱਤੀ ਵੀ ਨਹੀਂ ਲਾਹੀ ਤੇ ਉੱਦਾਂ ਹੀ ਲੈ ਕੇ ਪ੍ਰਸ਼ਾਦੇ ਚੱਬ ਗਏ। ਤੇ ਮਹਾਰਾਜ ਅਸੀਂ ਤੁਹਾਡੇ ਵਾਸਤੇ ਵਧੀਆ ਲੰਗਰ ਪਵਿੱਤਰ ਨਹਾ ਧੋ ਕੇ ਸੁੱਚਮ ਨਾਲ ਭਾਂਡੇ ਮਾਂਜ ਕੇ ਬੜੀ ਮਰਿਆਦਾ ਨਾਲ ਤਿਆਰ ਕੀਤਾ, ਤੇ ਸਾਡੇ ਭੋਜਨ ਨੂੰ ਤੁਸੀਂ ਕਿਹਾ ਵੀ ਇਹ ਮਰਿਆਦਾ ਨਹੀਂ, ਘੋੜੇ ਤੇ ਬਹਿ ਕੇ ਥੋੜ੍ਹਾ ਖਾ ਖਾਈਦਾ। ਮਹਾਰਾਜ ਸਾਨੂੰ ਗੱਲ ਨਹੀਂ ਸਮਝ ਆਈ। ਸੱਚੇ ਪਾਤਸ਼ਾਹ ਕਹਿਣ ਲੱਗੇ ਜਿਹੜੀ ਗੁਰੂ ਘਰ ਦੀ ਮਰਜ਼ਾਦਾ ਉਹ ਨੇਮ ਹੈ, ਤੇ ਜਿਹੜਾ ਮਾਈ ਦਾ ਸੀ ਉਹ ਹੈ ਪ੍ਰੇਮ। ਨੇ ਪ੍ਰੇਮ ਤਹਾਂ ਨੇਮ ਕੈਸੋ ਸੁੰਦਰ ਕਹਿਤ ਯਹ ਪ੍ਰੇਮ ਹੀ ਕੀ ਬਾਤ ਹੈ। ਪ੍ਰੇਮ ਵਿੱਚ ਨੇਮ ਨਹੀਂ ਹੁੰਦਾ, ਵੈਸੇ ਨੇਮ ਹੁੰਦਾ, ਡਿਸਿਪਲਨ ਮਰਜ਼ਾਦਾ ਰਹਿਤ ਹੁੰਦੀ ਹੈ, ਪਰ ਪ੍ਰੇਮ ਉੱਪਰ ਦੀ ਗੱਲ ਹੁੰਦੀ ਹੈ। ਮਾਈ ਨੇ ਪ੍ਰੇਮ ਨਾਲ ਪ੍ਰਸ਼ਾਦੇ ਬਣਾਏ ਸੀ। ਸਾਚ ਕਹੋ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਸੱਤਵੇਂ ਪਾਤਸ਼ਾਹ ਕਹਿੰਦੇ ਭਾਈ ਸਿੱਖੋ ਤੁਸੀਂ ਉਸ ਗੱਲ ਨੂੰ ਨਹੀਂ ਸਮਝ ਸਕਦੇ, ਉਹ ਗੱਲ ਹੋਰ ਹੈ। ਐਸੇ ਸਤਿਗੁਰੂ ਜੀ ਮਹਾਰਾਜ ਸੱਤਵੇਂ ਪਾਤਸ਼ਾਹ ਜੀ, ਉਹਨਾਂ ਦਾ ਵੀ ਦਿਹਾੜਾ ਆਪਾਂ ਮਨਾਇਆ।